ਸਤਿ ਸ਼੍ਰੀ ਅਕਾਲ ਜੀ, Dainik Savera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਲੋਕ ਸਭਾ ਵੀਹ ਸੌ ਚੌਵੀ ਦੀਆਂ ਚੋਣਾਂ ਨੂੰ ਲੈ ਕੇ ਸਰਗਰਮੀਆਂ ਜਿਹੜੀਆਂ ਨੇ ਆਪਣੇ ਚਰਮ ਤੇ ਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੇਸ਼ ਦੀ ਪੋਲਿਟਿਕਸ ਦੇ ਨਾਲ ਨਾਲ ਸੂਬਿਆਂ ਦੀ ਪੋਲਿਟਿਕਸ ਦੇ ਵਿੱਚ ਵੀ ਹਲਚਲ ਜਿਹੜੀ ਆ ਉਹ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਇਸੇ ਸਾਲ ਕਿਹਾ ਜਾ ਰਿਹਾ ਹੈ ਕਿ ਅਪ੍ਰੈਲ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਣਗੀਆਂ, ਲੇਕਿਨ ਉਸ ਤੋਂ ਪਹਿਲਾਂ ਜਿਹੜਾ ਅਖਾੜਾ ਭਖਿਆ ਹੋਇਆ, ਇਸ ਨੂੰ ਲੈ ਕੇ ਕਰਨਲ ਜੈਬੰਸ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। BJP ਦੇ ਸੀਨੀਅਰ ਸਪੋਕਸਪਰਸਨ ਵੀ ਹੈ। ਇਸ ਤੋਂ ਇਲਾਵਾ ਜਿਹੜਾ ਪੋਲੀਟੀਕਲ ਸਿਨੈਰੀਓ ਬਣਿਆ ਉਸ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਆ। ਕਰਨਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਿਉਂਕਿ ਇਸ ਵਕਤ ਜਿਹੜਾ ਦੇਸ਼ ਦੇ ਵਿੱਚ ਰਾਜਨੀਤਿਕ ਅਖਾੜਾ ਭਖਿਆ ਹੋਇਆ ਨਜ਼ਰ ਆ ਰਿਹਾ ਹੈ, ਐਨਡੀਏ ਵਰਸਸ ਇੰਡੀਆ ਅਲਾਈਅੰਸ ਜਿਹੜਾ ਉਹ ਖੜਾ ਹੁੰਦਾ ਨਜ਼ਰ ਆਇਆ ਕਿ ਐਨਡੀਏ ਦਾ ਮੁਕਾਬਲਾ ਇੰਡੀਆ ਅਲਾਈਅੰਸ ਕਰਦਾ ਨਜ਼ਰ ਆਏਗਾ, ਲੇਕਿਨ ਚੋਣਾਂ ਤੋਂ ਪਹਿਲਾਂ ਹੀ ਇੰਡੀਆ ਅਲਾਈਅੰਸ ਦੇ ਵਿੱਚ ਵੀ ਜਿਹੜੀ ਕਹਿ ਸਕਦੇ ਹਾਂ ਦੋ ਫਾੜ ਇੰਡੀਆ ਅਲਾਈਅੰਸ ਵੀ ਹੁੰਦਾ ਨਜ਼ਰ ਆਇਆ, ਕਿਉਂਕਿ ਕਈ ਘਟਕ ਦਲ ਜਿਹੜੇ ਸੀ ਉਹ ਅੱਡ ਹੁੰਦੇ ਨਜ਼ਰ ਆਏ ਨੇ, ਕਹਿੰਦੇ ਅਸੀਂ ਆਪਣੇ ਬਲਬੂਤੇ ਤੇ ਚੋਣ ਲੜਾਂਗੇ, ਯਾਨੀ ਜਿਹੜਾ ਪ੍ਰੀ ਪੋਲ ਅਲਾਈਅੰਸ ਹੋਣਾ ਸੀ ਪੋਸਟ ਪੋਲ ਅਲਾਈਅੰਸ ਦੇ ਵਿੱਚ ਉਹ ਤਬਦੀਲ ਹੁੰਦਾ ਨਜ਼ਰ ਆ ਰਿਹਾ। ਕਿਸ ਤਰ੍ਹਾਂ ਦੇਖਦੇ ਹੋ ਇਨ ਬਣੇ ਇਨ ਬਦਲੇ ਹੋਏ ਸਮੀਕਰਨਾਂ ਨੂੰ?
Thank you Vineet ਜੀ, ਤੁਸੀਂ ਤੇ ਇੰਟਰਵਿਊ ਦੇ ਸ਼ੁਰੂ ਦੇ ਵਿੱਚ ਹੀ ਬੜਾ ਤਗੜਾ ਸਵਾਲ ਪੁੱਛ ਲਿਆ ਤੇ ਸਭ ਤੋਂ ਪਹਿਲੇ ਇਸੇ ਸਵਾਲ ਦਾ ਹੀ ਫਿਰ ਮੈਂ ਜਵਾਬ ਦਿੰਨਾ।
ਜੀ
ਇਹ ਜਿਹੜੀ ਇੰਡੀ ਅਲਾਈਅੰਸ ਹੈ ਤੇ ਐਨਡੀਏ ਹੈ, ਇਹਨਾਂ ਦੇ ਵਿੱਚ ਫਰਕ ਜਾਣਨਾ ਬਹੁਤ ਜ਼ਰੂਰੀ ਹੈ।
ਹੂੰ ਜੀ
ਐਨਡੀਏ ਦੀ ਜਿਹੜੀ ਅਲਾਈਅੰਸ ਹੈ ਉਹ ਹੈਗੀ ਹੈ more than twenty five years old.
ਜੀ
ਉਹ ਬੜੇ ਮਜ਼ਬੂਤ ਆਈਡੀਓਲੋਜੀ ਦੇ ਉੱਤੇ ਬੇਸਡ ਹੈ।
ਹੂੰ
ਏਡੀ ਮਜ਼ਬੂਤ ਉਹਦੀ ਆਈਡੀਓਲੋਜੀ ਹੈ ਕਿ ਦੋ ਵਾਰ ਜਦੋਂ BJP ਕੋਲ ਪੂਰਨ ਬਹੁਮਤ ਸੀਗੀ, ਫਿਰ ਵੀ BJP ਨੇ ਇਹ ਸੋਚਿਆ ਕਿ ਅਸੀਂ ਇਸ ਅਲਾਈਅੰਸ ਨੂੰ ਤੋੜਨਾ ਨਹੀਂ, ਇਹਨੂੰ ਆਪਣੇ ਨਾਲ ਲੈ ਕੇ ਚੱਲਾਂਗੇ।
ਜੀ ਜੀ ਹੂੰ
ਹੈਂ ਕਿਉਂ? ਕਿਉਂਕਿ BJP ਦਾ ਇਹ ਮੰਨਣਾ ਹੈ ਕਿ ਜਿਹੜੇ ਜਗ੍ਹਾ, ਜਿਹੜੇ ਏਰੀਆਜ਼ ਦੇ ਵਿੱਚ BJP ਦਾ ਪ੍ਰਭਾਵ ਘੱਟ ਹੈ, ਉਹ ਕਿਤੇ ਪਿੱਛੇ ਨਾ ਰਹਿ ਜਾਣ।
ਹੂੰ ਜੀ
ਸੋ ਇਸ ਵਾਸਤੇ ਐਨਡੀਏ ਅਲਾਈਅੰਸ ਮਜ਼ਬੂਤ ਹੈ।
ਹੂੰ
ਇਹ ਜਿਹੜਾ ਇੰਡੀ ਅਲਾਈਅੰਸ ਹੈ, ਗਠਬੰਧਨ ਹੈਗਾ, ਇਹ ਇੱਕ ਇੱਕ ਮਜਬੂਰੀ ਹੈ ਉਹਨਾਂ ਦੀ।
ਜੀ ਹੂੰ
ਮਜਬੂਰੀ ਕਿਹੜੇ ਤਰੀਕੇ ਨਾਲ ਕਿ ਮੋਦੀ ਜੀ ਨੂੰ ਹਟਾਉਣਾ ਹੈ, ਇਹ ਤੇ ਉਹਨਾਂ ਨੇ ਖੁਦ ਕਹਿ ਦਿੱਤਾ।
ਹੂੰ ਜੀ
ਹੁਣ ਇੱਕ ਏਡੀ ਵੱਡੀ ਡੈਮੋਕ੍ਰੇਸੀ ਦੇ ਵਿੱਚ ਇੱਕ ਛੋਟਾ ਐਡਾ ਛੋਟਾ ਏਮ ਲੈ ਕੇ ਬੰਦਾ ਕਿੱਥੇ ਪਹੁੰਚੇਗਾ?
ਹੂੰ
ਹੂੰ ਕੋਈ ਆਈਡੀਓਲੋਜੀ ਨਹੀਂ, ਕੋਈ ਪਾਲਿਸੀ ਨਹੀਂ, ਕੋਈ ਪ੍ਰਿੰਸੀਪਲ ਨਹੀਂ।
ਜੀ ਹੂੰ ਹੂੰ
ਸਾਰੇ ਦੇ ਸਾਰੇ ਜਿਹੜੇ ਨੇ ਉਹ ਪ੍ਰਾਈਮ ਮਿਨਿਸਟਰ ਦੀ ਕੁਰਸੀ ਦੇ ਉੱਤੇ ਜਾਣ ਨੂੰ ਤਿਆਰ ਨੇ, ਕਾਬਿਲ ਉਹਨਾਂ ਵਿੱਚੋਂ ਇੱਕ ਵੀ ਹੈ ਨਹੀਂ।
ਜੀ
ਸੋ ਇਸ ਅਲਾਈਅੰਸ ਨੇ ਤੇ ਟੁੱਟਣਾ ਹੀ ਸੀਗਾ।
ਜੀ
ਅਸੀਂ ਪਹਿਲੇ ਵੀ ਕਹਿ ਰਹੇ ਸੀ ਟੁੱਟਣਾ।
ਹੂੰ
ਵੈਸੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਇਹ ਟੁੱਟੇ, ਅੱਗੇ ਵਧੇ, ਪਿੱਛੇ ਜਾਏ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ
ਅਸੀਂ ਤੇ ਇਹ ਕਹਿੰਦੇ ਆ ਕਿ ਆਪੋਜੀਸ਼ਨ ਨੂੰ ਸਟਰੋਂਗ ਹੋਣਾ ਚਾਹੀਦਾ, ਸਾਨੂੰ ਥੋੜੀ ਬਹੁਤੀ ਕੋਈ ਕੰਪੀਟੀਸ਼ਨ ਵੀ ਮਿਲ ਜਾਏ, ਨਹੀਂ ਤਾਂ ਅਸੀਂ ਵੀ ਕਮਜ਼ੋਰ ਹੋਣਾ ਸ਼ੁਰੂ ਕਰ ਦਾਂਗੇ ਥੋੜਾ।
ਜੀ ਜੀ
ਕੋਈ ਮਤਲਬ ਖੇਡ ਦਾ ਮਜ਼ਾ ਉਦੋਂ ਆਉਂਦਾ ਨਾ ਜਦੋਂ ਕੋਈ ਤਾਕਤ ਹੋਏ, ਤਾਕਤ ਤੇ ਸਾਨੂੰ ਕੋਈ ਦਿਸਦੀ ਨਹੀਂ।
ਹੂੰ ਕਹਿੰਦੇ ਕਰਨਲ ਕਰਨਲ ਸਾਹਿਬ ਖੇਡਣਗੇ ਤੇ ਤਾਂ ਜੇ ਤੁਸੀਂ ਖੇਡਣ ਦਿਓਗੇ। ਵਿਰੋਧੀ ਧਿਰ ਤੇ ਇਹ ਕਹਿੰਦੀ ਨਜ਼ਰ ਆਉਂਦੀ ਹੈ ਕਿ ਜਿਹੜੀਆਂ ਏਜੰਸੀਆਂ ਨੇ ਉਸ ਦਾ ਇਸਤੇਮਾਲ ਕੀਤਾ ਜਾ ਰਿਹਾ ਉਹਨਾਂ ਦੇ ਉੱਪਰ, ਉਹਨਾਂ ਨੂੰ ਤੇ ਗੱਲ ਤੱਕ ਨਹੀਂ ਕਰਨ ਦਿੱਤੀ ਜਾਂਦੀ। ਜੇ ਕੋਈ ਗੱਲ ਕਰਦਾ ਤੇ ਉਸਦੇ ਘਰੇ ਕਦੇ ਈਡੀ ਦਾ ਛਾਪਾ ਪੈ ਜਾਂਦਾ, ਕਦੇ ਸੀਬੀਆਈ ਦਾ ਛਾਪਾ ਪੈ ਜਾਂਦਾ।
ਵਿਨੀਤ ਜੀ, ਮੈਂ ਰੋਜ਼ ਟੀਵੀ ਤੇ ਹੁੰਨਾ, ਰੋਜ਼।
ਜੀ।
ਕਈ ਵਾਰ ਐਂਕਰਾਂ ਨੂੰ ਮੈਂ ਇਹ ਪੁੱਛ ਲਿਆ ਕਿ ਤੁਸੀਂ ਕਹਿੰਦੇ ਹੋ ਕਿ ਅਸੀਂ ਤੁਹਾਡੇ ਉੱਤੇ ਜ਼ੋਰ ਜ਼ਬਰਦਸਤੀ ਕਰਦੇ ਹਾਂ, ਤੁਸੀਂ ਮੈਨੂੰ ਇਹ ਦੱਸੋ ਤੁਹਾਡੇ ਉੱਤੇ ਕੋਈ ਜ਼ੋਰ ਜ਼ਬਰਦਸਤੀ ਹੋ ਰਹੀ ਹੈ? ਮੈਂ ਹੁਣ ਤੁਹਾਨੂੰ ਵੀ ਪੁੱਛ ਲੈਣਾ ਵਿਨੀਤ ਜੀ, ਕਿਸੇ ਤਰ੍ਹਾਂ ਨਾਲ ਅਸੀਂ ਤੁਹਾਨੂੰ ਖਰੀਦਿਆ ਹੋਇਆ? So the answer is no.
ਜੀ।
ਇਹ ਡੈਮੋਕ੍ਰੇਸੀ ਹੈ, ਈਡੀ ਆਪਣਾ ਕੰਮ ਕਰ ਰਹੀ ਹੈ, BJP ਨੇ ਕੰਮ ਕੀਤਾ ਹੈ, ਕੰਮ ਦੇ ਵਾਸਤੇ BJP ਨੂੰ ਵੋਟ ਪੈਂਦੀ ਹੈ।
ਜੀ।
ਸਾਡੇ ਤੇਜਸਵੀ ਇੱਕ ਪ੍ਰਾਈਮ ਮਿਨਿਸਟਰ ਹੈਗੇ ਨੇ ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਜਿਹੜੀ ਹੈ ਉਹ ਸਮਰਪਿਤ ਕੀਤੀ ਹੈ। ਅਸੀਂ ਇੱਕ ਡਿਸਪਲਿਨਡ ਪਾਰਟੀ ਹੈਗੇ ਹਾਂ, ਜੋ ਅਸੀਂ ਕਹਿੰਦੇ ਆ ਉਹ ਕਰਨ ਦੇ ਵਾਸਤੇ ਪੂਰਾ ਪ੍ਰਯਾਸ ਕਰਨੇ ਆ।
ਜੀ।
ਕਈ ਕੁਝ ਅਸੀਂ ਕਰ ਦਿੱਤਾ, ਕਈ ਅੱਗੇ ਕਰਨ ਨੂੰ ਤਿਆਰ ਆ।
ਜੀ।
ਸੋ ਦੇਅਰਫੋਰ ਇਹ ਇਹ ਇਸ ਸਾਡੇ ਇੱਥੇ ਮੇਰੇ ਹਿਸਾਬ ਦੇ ਨਾਲ, ਮੇਰੀ ਕਾਫੀ ਉਮਰ ਹੋ ਗਈ ਹੈ, ਬਹੁਤ ਇਲੈਕਸ਼ਨਸ ਦੇਖੀਆਂ ਨੇ, ਐਦਾਂ ਨਹੀਂ ਹੁੰਦਾ ਇੱਥੇ ਇੰਡੀਆ 'ਚ।
ਜੀ।
ਤੁਸੀਂ ਈਡੀ ਨੂੰ ਜਾਂ ਕਿਸੇ ਨੂੰ ਯੂਜ਼ ਕਰਕੇ ਇੰਡੀਆ ਦੇ ਵੋਟਰ ਨੂੰ ਨਹੀਂ ਇਨਫਲੂਐਂਸ ਕਰ ਸਕਦੇ। ਇੰਡੀਆ ਦਾ ਵੋਟਰ ਜਿਹੜਾ ਹੈ ਉਹ ਵੋਟ ਉੱਥੇ ਪਾਉਂਦਾ ਹੈ ਜਿੱਥੇ ਉਹ ਪਾਣੀ ਚਾਹੁੰਦਾ ਹੈ।
ਲੇਕਿਨ ਜੈਬੰਸ ਜੀ, ਜਿਹੜੀ ਵਿਰੋਧੀ ਧਿਰ ਜਿਹੜੀ ਕਹਿੰਦੀ ਨਜ਼ਰ ਆਉਂਦੀ ਹੈ, ਅਰਵਿੰਦ ਕੇਜਰੀਵਾਲ ਨੂੰ ਬਾਰ-ਬਾਰ ਜਿਹੜੇ ਸਮਨਿੰਗ ਹੋ ਰਹੀ ਹੈ ਉਸ ਨੂੰ ਲੈ ਕੇ ਉਹ ਸਵਾਲ ਖੜੇ ਕਰਦੇ ਆ ਕਿ ਕਿਉਂ BJP ਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਸਮਨਿੰਗ ਨਹੀਂ ਹੁੰਦੀ, ਕੱਲੇ ਉਨ ਚੀਫ ਮਿਨਿਸਟਰਾਂ ਨੂੰ ਸਮਨਿੰਗ ਹੋ ਰਹੀ ਹੈ ਜਿਹੜੇ ਵਿਰੋਧੀ ਧਿਰ ਦੇ ਚੀਫ ਮਿਨਿਸਟਰ ਹੈ, ਵਿਰੋਧੀ ਪਾਰਟੀਆਂ ਦੇ ਚੀਫ ਮਿਨਿਸਟਰ ਹੈ ਜਾਂ ਫਿਰ ਲੀਡਰ ਹੈ। ਕਿਉਂ ਆਪਣੀ ਪਾਰਟੀ ਦੇ ਲੀਡਰਾਂ ਨੂੰ ਜਿਹੜੀ ਸਮਨਿੰਗ ਹੈ ਉਹ ਨਹੀਂ ਕੀਤੀ ਜਾਂਦੀ? ਕਿਆ ਉਹ ਕਿਸੇ ਵੀ ਤਰ੍ਹਾਂ ਦੇ ਕਰਪਸ਼ਨ ਦੇ ਚਾਰजेस ਉਹਨਾਂ ਦੇ ਉੱਪਰ ਨਹੀਂ ਹੈ? ਕਿਆ ਉਹ ਕਿਸੇ ਤਰ੍ਹਾਂ ਦੀ ਜਾਂਚ ਦੇ ਦਾਇਰੇ ਦੇ ਵਿੱਚ ਨਹੀਂ ਆਉਂਦੇ? ਕਿਉਂ ਬਾਰ-ਬਾਰ ਜਿਹੜੇ ਵਿਰੋਧੀ ਧਿਰ ਹੈ ਉਸੇ ਨੂੰ ਟਾਰਗੇਟ ਕੀਤਾ ਜਾ ਰਿਹਾ? ਅਸਲ ਸਵਾਲ ਹੈ। ਔਰ ਦੂਜੇ ਪਾਸੇ ਇੱਕ ਹੋਰ ਜਿਹੜਾ ਵੱਡਾ ਮਸਲਾ ਬਣਦਾ ਨਜ਼ਰ ਆਇਆ, ਕਹਿੰਦੇ ਚੰਡੀਗੜ੍ਹ ਦੀ ਜਿਹੜੀ ਮੇਅਰ ਦੀ ਚੋਣ ਹੋਈ ਹੈ, ਕਹਿੰਦੇ ਅਗਰ ਉਸ ਚੋਣ ਨੂੰ ਹੀ ਇਸ ਪੱਧਰ ਤੇ ਲੁੱਟਣ ਦੀ ਕੋਸ਼ਿਸ਼ ਕੀਤੀ ਹੈ ਤੇ ਫਿਰ ਲੋਕਤੰਤਰ ਕਿੱਥੇ ਸੇਫ ਹੈ?
ਦੋਨੋਂ ਸਵਾਲ ਬੜੇ ਅੱਛੇ ਨੇ। ਦੇਖੋ ਕਿ ਕਿਹੜਾ ਐਸਾ ਪੁਆਇੰਟ ਪੁੱਟ ਅਪ ਕੀਤਾ ਹੈ, ਕਿਹੜੇ ਬੰਦੇ ਦੇ ਖਿਲਾਫ ਆਪੋਜੀਸ਼ਨ ਨੇ ਕੋਈ ਐਸਾ ਸਬੂਤ ਦਿੱਤੇ ਨੇ?
ਜੀ।
ਜਦੋਂ ਜਦੋਂ ਦੋ ਹਜ਼ਾਰ ਚੌਦਾਂ ਤੋਂ ਪਹਿਲੇ ਜਦੋਂ ਇਹ ਪਤਾ ਸੀਗਾ ਕਿ ਬੜੀ ਕਰਪਟ ਹੈ ਤੁਹਾਡੀ ਗਵਰਨਮੈਂਟ ਜਿਹੜੀ ਸੀਗੀ, ਉਸ ਵੇਲੇ congress ਦਾ ਗਠਬੰਧਨ ਸੀ, ਯੂਪੀਏ, ਅਸੀਂ ਟੂ ਜੀ ਦੇ ਬਾਰੇ ਪੂਰਾ ਖੁਲਾਸਾ ਕੀਤਾ, ਅਸੀਂ ਕਾਮਨਵੈਲਥ ਗੇਮਸ ਦੇ ਬਾਰੇ ਪੂਰਾ ਖੁਲਾਸਾ ਕੀਤਾ।
ਜੀ। ਜੀ।
ਤੁਸੀਂ ਮੈਨੂੰ ਦੱਸੋ ਕਿਹੜੇ ਕਿਸਨੇ ਕਿਹੜੇ ਸਾਡੇ ਚੀਫ ਮਿਨਿਸਟਰ ਦੇ ਅਗੇਂਸਟ ਕਿਹੜੇ ਆંકੜੇ ਦਿੱਤੇ ਨੇ ਜਿਨ੍ਹਾਂ ਦੇ ਉੱਤੇ ਕੀ ਉਹਨਾਂ ਦੇ ਉੱਤੇ ਅਸੀਂ ਕੇਸ ਕਰ ਸਕੀਏ?
ਜੀ।
ਦੂਸਰੀ ਗੱਲ, ਕੇਜਰੀਵਾਲ ਸਾਹਿਬ ਤੇ ਆਮ ਆਦਮੀ ਪਾਰਟੀ ਆਪਣੇ ਆਪ ਨੂੰ ਬਹੁਤ ਬਹੁਤ ਵੱਡਾ ਸਮਝਦੇ ਨੇ, ਉਹ ਹੈ ਨਹੀਂ ਨੇ। ਉਹਨਾਂ ਨੂੰ ਹਜੇ ਇਵੋਲਵ ਕਰਨਾ ਚਾਹੀਦਾ ਹੈ।
ਜੀ।
ਉਹਨਾਂ ਦੀ ਜਿਹੜੀ ਸਪੀਡ ਸੀਗੀ ਨਾ, ਉਹ ਥੋੜੀ ਜ਼ਿਆਦਾ ਸੀ, ਪੈਸੇ ਘੱਟ ਸੀਗੇ, ਉਹਨਾਂ ਨੇ ਕਰ ਦਿੱਤੀਆਂ ਗਲਤੀਆਂ।
ਜੀ।
ਉਹਨਾਂ ਦੇ ਦੋ ਮਿਨਿਸਟਰ ਅੰਦਰ ਨੇ ਇਸ ਵੇਲੇ ਹੈ, ਉਹ ਵੀ ਲਿਕਰ ਸਕੈਮ ਦੇ ਵਾਸਤੇ ਨੇ। ਹੁਣ ਦੇਖੋ ਵਿਨੀਤ ਜੀ, ਸਾਰਾ ਕੁਝ ਨਹੀਂ ਖਰੀਦਿਆ ਜਾ ਸਕਦਾ। ਈਡੀ ਵੀ ਖਰੀਦ ਲਓ, ਸੀਬੀਆਈ ਵੀ ਖਰੀਦ ਲਓ, ਸਾਰੇ ਜੱਜ ਵੀ ਖਰੀਦ ਲਓ, ਪਬਲਿਕ ਨੂੰ ਵੀ ਖਰੀਦ ਲਓ। ਇਹ ਇਹ ਕੋਈ ਅਸੀਂ ਕੋਈ ਡੈਮੀ ਗੋਡਸ ਤੇ ਹੈ ਨਹੀਂ, ਨਹੀਂ ਖਰੀਦਿਆ ਜਾ ਸਕਦਾ।
ਜੀ।
ਸੋ ਅਗਰ ਉਹਨਾਂ ਨੂੰ ਨਹੀਂ ਕੱਢਿਆ ਜਾ ਰਿਹਾ ਉੱਥੋਂ, ਤੇ ਡੈਫੀਨਿਟਲੀ there is something ਨਾ, something why they are inside.
ਹੂੰ ਹੂੰ
ਤੇ ਕੇਜਰੀਵਾਲ ਸਾਹਿਬ ਨੂੰ ਸਗੋਂ ਈਡੀ ਦੇ ਸਾਹਮਣੇ ਆਉਣਾ ਚਾਹੀਦਾ ਹੈ, ਆਪਣਾ ਬਿਆਨ ਦੇਣਾ ਚਾਹੀਦਾ ਹੈ।
ਜੀ
ਸ਼ਾਇਦ ਉਹਨਾਂ ਦੇ ਬਿਆਨ ਦੇ ਨਾਲ ਜਿਹੜੇ ਉਹਨਾਂ ਦੇ ਮਿਨਿਸਟਰਸ ਅੰਦਰ ਨੇ, ਉਹ ਬਚ ਜਾਣ।
ਜੀ।
ਇੱਕ ਐਡਾ ਵੱਡਾ ਲੀਡਰ ਇਸ ਤਰੀਕੇ, ਅਗਰ ਉਹਨਾਂ ਨੇ ਕੁਝ ਕੀਤਾ ਨਹੀਂ ਤੇ ਉਹਨਾਂ ਨੂੰ ਈਡੀ ਦਾ ਡਰ ਕਾਹਦੇ ਵਾਸਤੇ ਹੈ? ਸਗੋਂ ਆਣਗੇ ਤੇ ਮੈਨੂੰ ਤੇ ਲੱਗਦਾ ਕਿ ਉਹਨਾਂ ਨੂੰ ਜ਼ਿਆਦਾ।
ਲੇਕਿਨ ਉਹ ਤੇ ਕਹਿੰਦੇ ਮੈਨੂੰ ਤੇ ਪ੍ਰਪੋਜ਼ਲ ਦੇ ਦਿੱਤਾ, ਕਹਿੰਦੇ ਪਹਿਲੇ ਮਨੀਸ਼ ਸਿਸੋਦੀਆ ਨੂੰ ਪ੍ਰਪੋਜ਼ਲ ਦਿੱਤਾ ਸੀ ਕਿ ਤੂੰ ਛੱਡ ਆਮ ਆਦਮੀ ਪਾਰਟੀ, ਤੂੰ BJP ਜਾ ਹੋ ਜਾ, ਤੇਰੇ ਖਿਲਾਫ ਜਿੰਨੀਆਂ ਇਨਵੈਸਟੀਗੇਸ਼ਨਾਂ ਨੇ ਉਹ ਬੰਦ ਹੋ ਜਾਣਗੀਆਂ। ਹੁਣ ਕੇਜਰੀਵਾਲ ਸਾਹਿਬ ਵੀ ਕਹਿੰਦੇ ਨਜ਼ਰ ਆਏ, ਕਹਿੰਦੇ ਵੀ ਮੈਨੂੰ ਵੀ ਆਫਰ ਆ ਗਈ ਹੈ ਵੀ ਹਾਂ ਤੂੰ BJP ਜੁਆਇਨ ਕਰ ਲੈ, ਆ ਸਾਰੀਆਂ ਇਨਵੈਸਟੀਗੇਸ਼ਨਾਂ ਬੰਦ ਹੋ ਜਾਣਗੀਆਂ।
ਫਿਰ ਕਰ ਲੈਣ, ਕਿਉਂ ਆਪਣੀਆਂ ਇਨਵੈਸਟੀਗੇਸ਼ਨਾਂ ਦੇ ਵਿੱਚ ਪਏ ਹੋਏ ਨੇ?
ਹੂੰ
ਦੇਖੋ ਵਨੀਤ ਜੀ, ਕੌਣ ਲਏਗਾ ਕੇਜਰੀਵਾਲ ਸਾਹਿਬ ਨੂੰ? ਹੈ ਕੀ ਕੀ ਕਿੰਨੀ ਕੁ ਉਹਨਾਂ ਦੀ ਇੱਕ ਪੋਲੀਟੀਕਲ ਇਨਫਲੂਐਂਸ ਹੈਗਾ ਵਾ ਇੰਡੀਆ ਦੇ ਵਿੱਚ? ਜਿਹੜੀਆਂ ਸਟੇਟਾਂ ਦੇ ਵਿੱਚ ਲੜਦੇ ਨੇ, ਉੱਥੇ ਨੋਟਾ ਕੋਲੋਂ ਘੱਟ ਵੋਟਾਂ ਮਿਲਦੀਆਂ ਨੇ। ਸਾਨੂੰ ਤੇ ਸਿਰਫ ਇਸ ਗੱਲ ਦਾ ਅਫਸੋਸ ਹੁੰਦਾ ਹੈ ਕਿ ਉਹ ਜਿਹੜੇ ਸਾਡੇ ਪੰਜਾਬ ਦਾ ਸੱਤਿਆਨਾਸ਼ ਹੋ ਰਿਹਾ ਹੈ, ਪੰਜਾਬ ਦੀ ਜਵਾਨੀ ਦਾ, ਪੰਜਾਬ ਦੇ ਪੈਸੇ ਦਾ, ਸਾਡੇ ਜਹਾਜ਼, ਸਾਡੇ ਪੈਸੇ ਐਡਵਰਟਾਈਜ਼ਮੈਂਟ ਵਾਸਤੇ ਇੱਕ ਇੱਕ ਐਸੇ ਆਦਮੀ ਦੇ ਵਾਸਤੇ ਇਸਤੇਮਾਲ ਹੋ ਰਹੇ ਨੇ ਜਿਹਦਾ ਪੂਰੇ ਹਿੰਦੁਸਤਾਨ ਦੇ ਵਿੱਚ ਲੀਡਰਸ਼ਿਪ ਦਾ ਕੋਈ ਵਜੂਦ ਹੀ ਹੈ ਨਹੀਂ।
ਜੀ ਜੀ
ਉਹਨਾਂ ਦੀ ਉਹਨਾਂ ਕੋਲੋਂ ਤੇ ਸਾਡਾ ਕੋਈ ਜੂਨੀਅਰ ਮਿਨਿਸਟਰ ਖੜਾ ਕਰੀਏ ਤੇ he will be junior minister Ki, normal ਸਾਡੇ ਐਮਐਲਏ ਉਹਨਾਂ ਕੋਲੋਂ ਜ਼ਿਆਦਾ ਵੋਟਾਂ ਲੈ ਸਕਦੇ ਨੇ।
ਜੀ।
So Kejriwal is not as big as he thinks or he want to project that he is. We have got no reason ਕਾ ਅਸੀਂ ਕੀ ਕਰਨਾ ਕੇਜਰੀਵਾਲ ਨੂੰ? ਅਸੀਂ ਉਹਨਾਂ we wish him well, we wish him well.
ਲੇਕਿਨ ਕਰਨਲ ਸਾਹਿਬ, ਇੱਥੇ ਤੁਹਾਨੂੰ ਰੋਕਣਾ ਪਊਗਾ। ਤੁਸੀਂ ਕਹਿੰਦੇ ਤੁਹਾਡੇ ਐਮਐਲਏ ਜ਼ਿਆਦਾ ਵੋਟਾਂ ਲੈ ਸਕਦੇ ਨੇ, ਲੇਕਿਨ ਦਿੱਲੀ ਦੇ ਵਿੱਚ ਦੋ ਤੋਂ ਤਿੰਨ ਵਾਰ ਸਰਕਾਰ ਬਣੀ ਆ ਆਮ ਆਦਮੀ ਪਾਰਟੀ ਦੀ, ਪੰਜਾਬ ਦੇ ਵਿੱਚ ਬਾਨਵੇਂ ਵਿਧਾਇਕ, ਔਰ ਕਹਿੰਦੇ ਵੱਡੇ ਵੱਡੇ ਧੁਰੰਦਰ ਜਿਹੜੇ ਸੀ ਉਹਨਾਂ ਨੂੰ ਹਰਾ ਕੇ ਆ ਵਿਧਾਇਕ ਜਿਹੜੇ ਨੇ ਵਿਧਾਨ ਸਭਾ ਪਹੁੰਚੇ ਨੇ। ਯਾਨੀ ਕਿਤੇ ਨਾ ਕਿਤੇ ਲੋਕੀ ਫੇਥ ਤੇ ਕਰ ਰਹੇ ਨੇ ਨਾ ਇੱਕ ਨਵੇਂ ਚਿਹਰੇ ਦੇ ਉੱਪਰ, ਕਿਉਂਕਿ ਜਿਸ ਢੰਗ ਦੀ ਇਹਨਾਂ ਦੀ ਇਹ ਆਪਣੀ ਕਾਰਜਸ਼ੈਲੀ ਵਿਖਾਉਂਦੇ ਨੇ, ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨੇ ਕਿ ਬਿਲਕੁਲ ਵੀ ਜਿਹੜਾ ਕਰਪਸ਼ਨ ਉਸ ਨੂੰ ਟੋਲਰੇਟ ਨਹੀਂ ਕੀਤਾ ਜਾਏਗਾ। ਆਪਣਾ ਹੀ ਇਹਨਾਂ ਦਾ ਮੰਤਰੀ ਕਰਪਸ਼ਨ ਦੇ ਚਾਰजेस ਲੱਗੇ, ਉਹਨੂੰ ਬਾਹਰ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਹੋਰ ਵੀ ਕਈ ਵੱਡੇ ਐਕਸ਼ਨ ਹੋਏ ਨੇ, ਯਾਨੀ ਇਹ ਲੋਕਾਂ ਦੇ ਕੋਲ ਮੈਸੇਜ ਤੇ ਪਹੁੰਚਾ ਰਹੇ ਨੇ ਕਿ ਇਹ ਬਿਲਕੁਲ ਨਿਸ਼ਪਕਸ਼ ਢੰਗ ਦੇ ਨਾਲ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਕਰਕੇ ਇਹਨਾਂ ਦੀ ਸਰਕਾਰਾਂ ਵੀ ਬਣਦੀਆਂ ਨਜ਼ਰ ਆ ਰਹੀਆਂ। ਗੁਜਰਾਤ ਦੇ ਵਿੱਚ ਵੀ ਕਈ ਵਿਧਾਇਕ ਬਣਾ ਚੁੱਕੇ ਨੇ, ਕਿਉਂਕਿ ਖੋਣ ਲਈ ਇਹਨਾਂ ਕੋਲ ਕੁਝ ਨਹੀਂ, ਪਾਣ ਲਈ ਕਹਿੰਦੇ ਪੂਰਾ ਹਿੰਦੁਸਤਾਨ ਹੈਗਾ।
ਚਲੋ ਇਹ let us not let us not do this interview only on Aam Aadmi Party.
okay
ਅਸੀਂ ਉਹਨੂੰ I wish them well, ਉਹ ਆਪਣੇ ਪੂਰੇ ਜ਼ੋਰ ਦੇ ਨਾਲ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਲੜਨ ਹੈ। ਤੇ ਅਗਰ ਤਿੰਨ ਵਾਰ ਉਹਨਾਂ ਦੀ ਉੱਥੇ ਸਰਕਾਰ ਚੱਲ ਗਈ ਹੈ ਤੇ ਇਸ ਵਾਸਤੇ ਹੈ ਕਿਉਂਕਿ BJP ਡੈਮੋਕ੍ਰੇਸੀ 'ਚ ਬਲੀਵ ਕਰਦੀ ਹੈ। ਅਸੀਂ ਉਹਨਾਂ ਦੀ ਸਰਕਾਰ ਨੂੰ ਤੋੜਨ ਦੀ ਕੋਸ਼ਿਸ਼ ਹੀ ਨਹੀਂ ਕੀਤੀ।
ਜੀ।
ਅਗਰ ਕਰ ਲੈਂਦੇ ਤੇ ਸ਼ਾਇਦ ਕੁਝ ਕਰ ਵੀ ਸਕਦੇ ਸੀਗੇ।
ਲੇਕਿਨ ਆਪਰੇਸ਼ਨ ਲੋਟਸ ਦੇ ਐਲੀਗੇਸ਼ਨ ਫਿਰ ਵੀ ਲੱਗੇ ਨੇ।
ਨਹੀਂ, ਉਹ ਐਲੀਗੇਸ਼ਨ ਐਲੀਗੇਸ਼ਨ ਦਾ ਪ੍ਰੂਫ ਕਿੱਥੇ ਹੈ? ਤਿੰਨ ਵਾਰ ਉਹਨਾਂ ਦੀ ਸਰਕਾਰ ਉੱਥੇ ਚੱਲੀ, ਦੋ ਸਾਲ ਦੀ ਇੱਥੇ ਚੱਲ ਰਹੀ ਹੈ। ਕਿਸੇ ਨੇ ਸਰਕਾਰ ਨੂੰ ਗਿਰਾਉਣ ਦੀ ਕੋਈ ਕੋਸ਼ਿਸ਼ ਕੀਤੀ? ਇਹਦੇ ਇਲਾਵਾ ਤੁਸੀਂ ਐਨਡੀਏ ਐਨਡੀਏ ਗਠਬੰਧਨ ਦਾ ਤੁਸੀਂ ਦੇਖੋ ਪੂਰਾ, ਉਹ ਟਾਈਮ ਦੇਖੋ, ਯੂਪੀਏ ਦੇ ਟਾਈਮ ਦੇ ਵਿੱਚ ਕਿੰਨੀ ਵਾਰ ਗਵਰਨਰ ਰੂਲ ਲੱਗਿਆ।
ਜੀ
ਸਾਡੇ ਪੂਰੇ ਟੈਨਿਓਰ ਦੇ ਵਿੱਚ ਕਿਤਰੇ ਕਦੀ ਗਵਰਨਰ ਰੂਲ ਨਹੀਂ ਲੱਗਿਆ। ਇਹ ਤੇ ਤੁਸੀਂ ਮੰਨਦੇ ਹੋ ਨਾ?
ਜੀ।
ਹੈ। ਸੋ ਦੇਅਰਫੋਰ ਸਾਡਾ ਇਹ ਸਾਡਾ ਏਮ ਹੀ ਨਹੀਂ, ਸਾਡੀ ਮਨਸ਼ਾ ਹੀ ਨਹੀਂ ਕਿਸੇ ਦੀ ਸਰਕਾਰ ਨੂੰ ਗਿਰਾਉਣਾ ਹੈ।
ਜੀ
ਸਭ ਨੂੰ ਆਪਣੇ ਆਪਣਾ ਜ਼ੋਰ ਦਿਖਾਣਾ ਚਾਹੀਦਾ ਹੈ। ਤੇ ਜਿੱਦਾਂ ਮੈਂ ਤੁਹਾਨੂੰ ਕਿਹਾ, we are looking for some good opposition.
ਜੀ ਹੂੰ
Opposition ਆਣੀ ਚਾਹੀਦੀ ਹੈ, ਨਹੀਂ ਤਾਂ ਲੜਨ ਦਾ ਵੀ ਜਿਹੜਾ ਮਜ਼ਾ ਹੈ ਨਾ, ਉਹ ਖਰਾਬ ਹੋ ਜਾਂਦਾ।
ਚਲੋ ਪੰਜਾਬ ਤੇ ਆ ਜਾਈਏ ਅਸੀਂ।
ਹੁਣ ਹੁਣ ਮੇਰੇ ਵਰਗਾ ਜਿਹੜਾ ਫਾਈਟਰ ਆਦਮੀ ਹੈ ਨਾ, ਉਹਦੇ ਵਾਸਤੇ ਮੁਸ਼ਕਲ ਹੋ ਰਹੀ ਹੈ ਕਿ ਯਾਰ ਅਸੀਂ ਸਾਰੇ ਹੀ ਚਾਰ ਸੌ ਵੋਟ ਜਿੱਤ ਲਿਆ ਤੇ ਇਹਨਾਂ ਦੇ ਕੋਲੋਂ ਕੁਝ ਹੁੰਦਾ ਹੀ ਨਹੀਂ। ਕਦੀ ਇੰਡੀ ਬਣਾ ਲੈਂਦੇ ਨੇ, ਕਦੀ ਕੁਝ ਬਣਾ ਲੈਂਦੇ ਨੇ।
ਇੰਡੀ ਯਾਨੀ ਇੰਡੀਆ ਅਲਾਇੰਸ ਨੂੰ ਤੁਸੀਂ ਇੰਡੀ ਕਹਿ ਰਹੇ ਹੋ?
ਹੈ ਹੀ ਇੰਡੀ।
ਹੂੰ
ਉਹਦੇ ਵਰਡ ਦੇਖੋ ਨਾ, ਇੰਡੀਆ ਡੈਮੋਕ੍ਰੈਟਿਕ ਵਾਟਐਵਰ, ਲਾਸਟ ਦੇ ਵਿੱਚ ਅਲਾਇੰਸ ਆਉਂਦਾ ਹੈ। ਤੇ ਅਗਰ ਤੁਸੀਂ ਇੰਡੀਆ ਅਲਾਇੰਸ ਕਹਿੰਦੇ ਹੋ ਤੇ ਤੁਸੀਂ ਅਲਾਇੰਸ ਦੋ ਵਾਰ ਕਹਿ ਦਿੰਦੇ ਹੋ।
ਹੂੰ ਹੂੰ
So it is INDI Alliance, it cannot be India last ਹੈ, it is INDI Alliance.
ਯਾਨੀ ਇੱਥੇ ਵੀ ਲੌਜਿਕ ਤੁਸੀਂ ਸੈੱਟ ਕਰ ਲਿਆ। ਚਲੋ ਹੁਣ ਪੰਜਾਬ ਤੇ ਆ ਜਾਂਦੇ ਹਾਂ। ਪੰਜਾਬ ਬਾਰੇ ਵੀ ਕਿਆਸ ਰਾਈਆਂ ਸ਼ੁਰੂ ਹੋ ਗਈਆਂ। ਹਾਲਾਂਕਿ ਪੰਜਾਬ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ congress ਇਕੱਠੇ ਹੋ ਕੇ ਚੋਣ ਲੜੂਗੀ, ਲੇਕਿਨ ਇੱਥੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਦੋਨੋਂ ਪਾਰਟੀਆਂ ਦੇ ਲੀਡਰ ਕਹਿ ਚੁੱਕੇ ਹੈ ਕਿ ਅਸੀਂ ਇਕੱਠੇ ਨਹੀਂ ਹੋਵਾਂਗੇ। ਹੁਣ BJP ਦੀ ਗੱਲ ਕਰੀਏ, ਕਹਿੰਦੇ BJP ਜ਼ਰੂਰ ਪੰਜਾਬ ਦੇ ਵਿੱਚ ਅਲਾਈਅੰਸ ਕਰਦੀ ਹੋਈ ਨਜ਼ਰ ਆ ਸਕਦੀ ਹੈ ਅਕਾਲੀ ਦਲ ਦੇ ਨਾਲ, ਯਾਨੀ ਗੱਠਜੋੜ ਦੇ ਨਾਲ BJP ਪੰਜਾਬ ਦੀਆਂ ਤੇਰਾਂ ਸੀਟਾਂ ਤੇ ਚੋਣ ਲੜ ਸਕਦੀ ਹੈ।
ਮੈਂ ਹੁਣੇ ਹੀ ਆਪਣੇ ਹੈੱਡਕੁਆਟਰ ਤੋਂ ਆ ਰਿਹਾ, ਇੱਕ ਬੈਠਕ ਤੇ ਆ ਰਿਹਾ।
ਜੀ ਜੀ
ਕਿਸੇ ਦੀ ਕੋਈ ਗੱਲ ਨਹੀਂ ਹੈ ਸਾਡੇ ਸੀਨੀਅਰ ਲੀਡਰਸ਼ਿਪ ਦੀ ਕਿ ਤੁਸੀਂ ਕੋਈ ਗਠਬੰਧਨ ਦੇ ਨਾਲ ਕਿਸੇ ਨੂੰ ਦੇਣਾ ਹੈ।
ਜੀ
ਸਾਡੇ ਸਾਡੇ ਉੱਤੇ ਪ੍ਰੈਸ਼ਰ ਹੈ to perform on all thirteen plus one seats, ਤੇ ਅਸੀਂ as disciplined workers of the B J P ਅਸੀਂ ਪੂਰੀ ਤੇਰਾਂ ਪਲੱਸ ਇੱਕ ਦੇ ਉੱਤੇ ਪੂਰੀ ਤਿਆਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ ਜੀ
ਕਿਸੇ ਵੀ ਜਗ੍ਹਾ ਦੇ ਵਿੱਚ ਐਸਾ ਨਹੀਂ ਹੈ ਕਿ ਕੋਈ ਗਠਬੰਧਨ ਹੋਏਗਾ। ਇਸ ਵਾਸਤੇ as far as we are concerned ਕੋਈ ਗਠਬੰਧਨ ਨਹੀਂ, ਆਪਾਂ ਪੂਰੀ ਤਿਆਰੀ ਦੇ ਉੱਤੇ ਜੁੜੇ ਹੋਏ ਹਾਂ।
ਹੂੰ
ਮੈਂ ਹੁਣੇ ਆਫਿਸ ਤੋਂ ਆ ਰਿਹਾ, ਤੇਰਾਂ ਦੀ ਹੀ ਗੱਲ ਹੋਈ ਆ ਆਫਿਸ 'ਚ, ਤੇਰਾਂ ਦੇ ਹੀ ਬੰਦੇ ਬੈਠੇ ਨੇ, ਤੇਰਾਂ ਦੇ ਹੀ ਜਨਰਲ ਸੈਕਟਰੀ, ਤੇਰਾਂ ਦੇ ਬੰਦੇ ਬੈਠੇ ਨੇ, ਸਭ ਕੁਝ ਤੇਰਾ।
ਜੀ ਜੀ ਯਾਨੀ ਯਾਨੀ ਕੋਈ ਗਠਬੰਧਨ ਨਹੀਂ, ਇਕੱਲੇ ਆਪਣੇ ਬਲਬੂਤੇ ਤੇ BJP ਚੋਣ ਲੜੂਗੀ।
ਸਾਡੇ ਵੱਲੋਂ ਸਾਡੇ ਵੱਲੋਂ ਸਾਡੀ ਪੂਰੀ, ਦੇਖੋ ਅਸੀਂ ਸਟੇਟ ਟੀਮ ਹੈਗੇ ਆ, ਸਟ੍ਰੈਟੇਜਿਕ ਜਿਹੜੀਆਂ ਡਿਸੀਜਨਸ ਹੁੰਦੀਆਂ ਨੇ ਉਹ ਸਾਡੇ ਹੱਥ 'ਚ ਨਹੀਂ ਨੇ।
ਜੀ ਜੀ
ਸਾਨੂੰ ਹੁਕਮ ਹੈ, ਮੈਂ ਤੁਹਾਨੂੰ ਬੜੀ ਇਮਾਨਦਾਰੀ ਨਾਲ ਦੱਸ ਰਿਹਾ, ਸਾਨੂੰ ਉੱਤੋਂ ਦਾ ਹੁਕਮ ਹੈ ਕਿ ਤੇਰਾਂ ਵਾਸਤੇ ਤਿਆਰੀ ਕਰੋ।
ਜੀ
ਅਸੀਂ ਤੇਰਾਂ ਵਾਸਤੇ ਪੂਰੀ ਤਿਆਰੀ ਪੂਰੇ ਜ਼ੋਰ ਨਾਲ ਕਰ ਰਹੇ ਹਾਂ,
ਤੇ ਤੇਰਾਂ ਲਈ ਕਿਆ ਰੋਡ ਮੈਪ ਤਿਆਰ ਹੋ ਗਿਆ?
ਸਭ ਕੁਝ ਤਿਆਰ ਹੈ ਜੀ।
ਕੈਂਡੀਡੇਟ ਕੈਂਡੀਡੇਟ ਦੇ ਚਿਹਰੇ ਫਾਈਨਲ ਹੋ ਗਏ? ਕਿਸ ਢੰਗ ਦੇ ਨਾਲ ਚੋਣ ਲੜੀ ਜਾਊਗੀ ਉਹ ਕਲੀਅਰ ਹੋ ਗਿਆ? ਕਿਉਂਕਿ ਹਜੇ ਵੀ BJP ਦੀ ਜਿਹੜੀ ਸੈਂਟਰ ਗਵਰਨਮੈਂਟ ਹੈ ਉਸ ਨੂੰ ਲੈ ਕੇ ਪੰਜਾਬ ਦੇ ਅੰਦਰ ਵਿਰੋਧ ਜ਼ਰੂਰ ਵੇਖਣ ਨੂੰ ਮਿਲਦਾ। ਅੱਜ ਵੀ ਅਸੀਂ ਜਿਸ ਥਾਂ ਤੇ ਮੌਜੂਦ ਹਾਂ ਉੱਥੇ ਕਿਸਾਨ ਆ ਰਹੇ ਨੇ, ਕਿਉਂਕਿ ਕੁਝ ਦਿੱਲੀ ਦੇ ਕੈਬਨਿਟ ਮਿਨਿਸਟਰ ਆ ਰਹੇ ਨੇ ਉਹਨਾਂ ਨਾਲ ਗੱਲਬਾਤ ਕਰਨ ਲਈ, ਕਿਉਂਕਿ ਮੰਗਾਂ ਹਜੇ ਵੀ ਅਧੂਰੀਆਂ। ਯਾਨੀ ਜਿਹੜਾ ਪਹਿਲਾਂ ਸਿਨੈਰੀਓ ਬਣਿਆ ਸੀ ਕਿਸਾਨੀ ਸੰਘਰਸ਼ ਵੇਲੇ, ਕਿਆ ਉਸ ਤੋਂ BJP ਬਾਹਰ ਨਿਕਲ ਪਾਈ ਹੈ? BJP ਜਿਹੜੀ ਹੈ ਹੁਣ ਪਿੰਡਾਂ ਦੇ ਵਿੱਚ ਜਾ ਪਾ ਰਹੀ ਹੈ? ਕਿਆ ਲੋਕੀ BJP ਨੂੰ ਸਪੋਰਟ ਕਰਦੇ ਨਜ਼ਰ ਆ ਰਹੇ ਨੇ?
ਇਹ ਬੜਾ ਚੰਗਾ ਸਵਾਲ ਹੈ ਨਾ, ਪੂਰਾ ਜੋਸ਼ ਹੈ।
ਹੂੰ
ਵਿਨੀਤ ਜੀ, ਮੇਰੀ ਗੱਲ ਮੰਨੋ ਤੁਸੀਂ, you are a very very senior journalist, ਤੁਸੀਂ ਵੀ ਗਰਾਊਂਡ ਤੇ ਸਭ ਦੇਖ ਰਹੇ ਹੋ, Dainik Savera ਦੇਖ ਰਿਹਾ।
ਜੀ
ਪੂਰਾ ਜੋਸ਼ ਹੈ ਸਾਡੇ। ਅਸੀਂ ਸੰਗਠਨ ਬੇਸਡ ਪਾਰਟੀ ਹਾਂ, ਅਸੀਂ ਸੰਗਠਨ ਦੇ ਉੱਤੇ ਬਹੁਤ ਜ਼ੋਰ ਦਿੰਦੇ ਹਾਂ।
ਜੀ ਜੀ
ਸਾਡਾ ਜਿਹੜਾ ਗਰਾਊਂਡ ਦਾ ਸੰਗਠਨ ਹੈ, ਪੰਨਾ ਪ੍ਰਮੁੱਖ ਦਾ ਜਿਹੜਾ ਤੱਕ ਦਾ ਜਿਹੜਾ ਸੰਗਠਨ ਹੈ, ਉਹ ਪੂਰੇ ਪੂਰੇ ਪੰਜਾਬ ਦੇ ਵਿੱਚ ਤਿਆਰ ਹੈ।
ਜੀ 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 ਜੀ
ਸਾਡੀਆਂ ਸਾਰੀਆਂ ਲਿਸਟਾਂ ਤਿਆਰ ਨੇ, ਸਾਡੇ ਜਿਹੜੇ ਗਰਾਊਂਡ ਲੈਵਲ ਦੇ ਵਰਕਰ ਨੇ ਤਿਆਰ ਨੇ, ਉਹਨਾਂ ਨੂੰ ਉਤਸ਼ਾਹਿਤ ਕਰਨ ਦੇ ਤਰੀਕੇ ਤਿਆਰ ਨੇ।
ਜੀ ਜੀ ਜੀ।
So we are ready to fight a very strong election in Punjab.
Candidate ਦਾ ਇਸ ਵਾਰ ਕੀ ਰੱਖਿਆ ਇਸ?
Candidate candidate ਸਾਡੇ ਕੋਲ ਹੜ ਹੈ ਕੈਂਡੀਡੇਟ ਦਾ, ਸਾਨੂੰ ਤੇ ਇਹ ਨਹੀਂ ਸਮਝ ਆਣੀ ਹੈ। ਅਲਟੀਮੇਟਲੀ ਦੇਖੋ, ਕੈਂਡੀਡੇਟ ਦੀ ਜਿਹੜੀ ਹੈ BJP ਦੇ ਵਿੱਚ ਆਪੂ ਨਹੀਂ ਕੈਂਡੀਡੇਟ ਬਣ ਜਾਂਦੇ, ਨਾ ਜਾਂਦੇ ਨੇ, ਅਸੈਸਮੈਂਟ ਹੁੰਦੀ ਹੈ, ਪਾਰਲੀਮੈਂਟਰੀ ਬੋਰਡ ਡਿਸਾਈਡ ਕਰਦਾ ਹੈ। ਪਰ ਸਾਡੇ ਕੋਲ ਤੁਸੀਂ ਇਹ ਮੰਨ ਲਓ ਕਿ ਹਰ ਸੀਟ ਦੇ ਉੱਤੇ ਪੰਜ ਪੰਜ ਸੱਤ ਸੱਤ ਕੈਂਡੀਡੇਟ ਹੋਣਗੇ who are equally competent. So we have got no dearth of.
ਲੇਕਿਨ ਸਾਹਿਬ, ਜਿਹੜੇ ਬਾਹਰੋਂ ਆਏ ਨੇ ਉਹਨਾਂ ਨੂੰ ਲੈ ਕੇ ਵੀ ਜ਼ਰੂਰ ਵਿਵਾਦ ਵੇਖਣ ਨੂੰ ਮਿਲਦਾ ਕਿ ਇਹ ਹੁਣੇ-ਹੁਣੇ ਪਾਰਟੀ ਜੁਆਇਨ ਕੀਤੀ ਹੈ, ਇਸਨੇ ਹਜੇ ਪਾਰਟੀ ਦੇ ਕਲਚਰ ਨੂੰ ਨਹੀਂ ਜਾਣਦਾ, ਇਸ ਨੂੰ ਜੇਕਰ ਕੈਂਡੀਡੇਟ ਬਣਾ ਕੇ ਲੋਕਾਂ ਦੇ ਵਿੱਚ ਭੇਜਤਾ ਤੇ ਜਿਹੜੇ ਪਿਛਲੇ ਕਾਫੀ ਸਾਲਾਂ ਤੋਂ ਉਸ ਸੀਟ ਲਈ ਮਿਹਨਤ ਕਰ ਰਹੇ ਸੀ ਉਹਨਾਂ ਦੇ ਮਨ ਦੇ ਵਿੱਚ ਮਲਾਲ ਜ਼ਰੂਰ ਹੁੰਦਾ ਤੇ ਉਹ ਵੀ ਕਿਤੇ ਨਾ ਕਿਤੇ ਅੰਦਰ ਖਾਤੇ ਵਿਰੋਧ ਜ਼ਰੂਰ ਦਰਜ ਕਰਾਉਂਦੇ ਹੋਏ ਨਜ਼ਰ ਆਉਂਦੇ ਨੇ। ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਤਸਵੀਰ ਸਾਹਮਣੇ ਆਈ ਸੀ। ਕਿ ਲੋਕ ਸਭਾ ਦੇ ਵਿੱਚ ਪ੍ਰੋਪਰ ਫਾਈਨਲ ਹੋ ਗਿਆ ਸਾਰਾ ਸਿਨੈਰੀਓ ਕਿ ਕਿਸ ਢੰਗ ਦੇ ਨਾਲ BJP ਚੋਣ ਲੜੂਗੀ, ਕਿਸ ਢੰਗ ਦੇ ਨਾਲ ਕੈਂਡੀਡੇਟ ਜਿਹੜੇ ਨੇ ਉਹ ਫਾਈਨਲ ਹੋਣਗੇ, ਜਾਂ ਕੋਈ ਸਰਵੇ ਵੀ ਕਰਾਇਆ ਜਾ ਰਿਹਾ ਕਿ ਵਿਨੇਬਿਲਟੀ ਜਿਹੜੀ ਹੈ ਉਹੀ ਲਾਸਟ ਮੈਥਡ ਰਹੇਗਾ ਟਿਕਟ ਦੇਣ ਦਾ?
ਦੇਖੋ, BJP 'ਚ ਸਰਵੇਸ ਦੀ ਕੋਈ ਜ਼ਰੂਰਤ ਨਹੀਂ ਹੁੰਦੀ।
ਜੀ
BJP ਇੱਕ ਐਸੀ ਪਾਰਟੀ ਹੈ ਜਿਹਦੇ ਵਿੱਚ ਤੁਸੀਂ ਜੋ ਕੰਮ ਕਰ ਰਹੇ ਹੁੰਦੇ ਨੇ ਨਾ, ਅਲੋਂਗ the line ਸਾਰਿਆਂ ਨੂੰ ਪਤਾ ਹੁੰਦਾ ਕਿ ਕੌਣ ਕਿੰਨਾ ਕੰਮ ਕਰ ਰਿਹਾ, ਕਿਹਦੇ 'ਚ ਕਿੰਨਾ ਦਮ ਹੈਗਾ।
ਜੀ ਜੀ
ਇੱਥੇ ਤੁਹਾਨੂੰ ਅਹੁਦੇ ਮੰਗਣ ਦੀ ਜ਼ਰੂਰਤ ਨਹੀਂ ਹੁੰਦੀ BJP 'ਚ, ਅਹੁਦੇ ਤੁਹਾਨੂੰ ਆਟੋਮੈਟਿਕਲੀ ਮਿਲ ਜਾਂਦੇ ਨੇ, ਤੁਹਾਡੇ ਕੰਮ ਦੇ ਤਹਿਤ ਤੁਹਾਨੂੰ ਅਹੁਦੇ ਮਿਲ ਜਾਂਦੇ ਨੇ।
ਜੀ
Everybody knows what is happening, that is number one. Number two, ਜਿਹੜੇ ਆਏ ਨੇ ਦੇਖੋ ਆਪਣੀ ਮਰਜ਼ੀ ਨਾਲ ਆਏ ਨੇ ਤੇ ਐਡਾ ਟਾਈਮ ਨਹੀਂ ਲੱਗਦਾ ਕਿਸੇ ਨੇ, ਇਹ ਸਾਰੇ ਬੜੇ ਸੀਨੀਅਰ ਬੰਦੇ ਨੇ, ਕੋਈ ਕੇਜੀ ਕਲਾਸ ਦੇ ਬੱਚੇ ਤੇ ਨਹੀਂ ਨਾ ਜਿਨ੍ਹਾਂ ਨੂੰ ਸਿਖਾਉਣ ਦੇ ਵਿੱਚ ਛੇ ਮਹੀਨਿਆਂ ਦੇ ਵਿੱਚ ਬੰਦਾ ਪਾਲਿਸੀ, ਫਿਲਾਸਫੀ, ਆਈਡੀਓਲੋਜੀ ਸਭ ਸਮਝ ਲੈਂਦਾ।
ਜੀ ਜੀ
ਜਿਨ੍ਹਾਂ ਨੂੰ ਸਾਡੀ ਪਾਲਿਸੀ, ਫਿਲਾਸਫੀ, ਆਈਡੀਓਲੋਜੀ ਸਮਝ ਆਈ, ਉਹਨਾਂ ਨੇ ਐਕਸੈਪਟ ਕੀਤੀ, ਉਹ ਇੱਥੇ ਹੈਗੇ ਨੇ।
ਜੀ
ਜਿਨ੍ਹਾਂ ਨੇ ਨਹੀਂ ਐਕਸੈਪਟ ਕੀਤੀ ਉਹ ਚਲੇ ਗਏ, ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਤਾ, ਉਹਨਾਂ ਨੂੰ ਗੁੱਡ ਵਿਸ਼ਿਜ਼ ਦੇਤੀਆਂ।
ਜੀ ਜੀ
ਸੋ ਇਸ ਵੇਲੇ ਇਹ ਕਹਿਣਾ ਕਿ ਕੋਈ BJP ਦਾ ਹੈ ਤੇ ਕੋਈ BJP ਦਾ ਨਹੀਂ ਹੈ, ਜਿੰਨੇ BJP 'ਚ ਹੈਗੇ ਨੇ ਸਾਰੇ BJP ਦੇ ਬੜੇ ਮਜ਼ਬੂਤ ਕਾਰਿਆਕਰਤਾ ਨੇ। BJP 'ਚ ਸਭ ਕਾਰਿਆਕਰਤਾ ਹੁੰਦੇ ਨੇ, ਇੱਥੇ ਲੀਡਰ ਲੂਡਰ ਕੋਈ ਨਹੀਂ ਹੁੰਦਾ, ਸਭ ਨੂੰ ਆਪਣਾ ਕੰਮ ਕਰਨਾ ਪੈਂਦਾ।
ਜੀ ਜੀ
So everybody who is there is aligned with our ideology, our policy, our philosophy, our vision.
ਜੀ ਜੀ
ਸਾਡੇ ਪ੍ਰਾਈਮ ਮਿਨਿਸਟਰ ਦੀ ਜੋ ਵਿਜ਼ਨ ਹੈਗੀ ਹੈ ਉਹਨੂੰ ਪੂਰਾ ਸਾਕਾਰ ਕਰਨ ਦੇ ਵਾਸਤੇ ਸਾਰੇ ਉਤਸੁਕ ਨੇ, ਸਾਰੇ ਮੋਟੀਵੇਟਿਡ ਨੇ।
ਜੀ।
So may the best man win. ਜੋ
ਇਸ ਵਾਰ ਇਸ ਵਾਰ ਵੀ ਨਰਿੰਦਰ ਮੋਦੀ ਦੇ ਚਿਹਰੇ ਤੇ ਚੋਣ ਲੜੀ ਜਾਊਗੀ ਜਾਂ ਫਿਰ ਵਿਕਾਸ ਦਾ ਏਜੰਡਾ ਲੈ ਕੇ ਲੋਕਾਂ ਦੇ ਵਿੱਚ ਜਾਊਗੀ?
ਨਰਿੰਦਰ ਮੋਦੀ ਜੀ ਦਾ ਚਿਹਰਾ ਤੇ ਬਹੁਤ ਵੱਡਾ ਚਿਹਰਾ, ਇੰਟਰਨੈਸ਼ਨਲ ਚਿਹਰਾ, ਉਹਦਾ ਚਿਹਰਾ ਤੁਸੀਂ ਲੋਕ ਅੱਗੇ ਕਰਦੇ ਹੋ। ਅਸੀਂ ਤੇ ਆਪਣੇ ਕੰਮ ਦੇ ਉੱਤੇ ਇਲੈਕਸ਼ਨ ਲੜਨੇ ਆ। ਸਾਨੂੰ ਮੋਦੀ ਜੀ ਹੀ ਕਹਿੰਦੇ ਨੇ, ਕਹਿੰਦੇ ਵੀ ਤੁਸੀਂ ਕੰਮ ਕਰੋ, ਕੰਮ ਦੇ ਸਿਰ ਦੇ ਉੱਤੇ ਤੁਸੀਂ ਇਲੈਕਸ਼ਨ ਲੜੋ।
ਜੀ ਜੀ
ਬਾਕੀ he is a very big leader, ਉਹਨਾਂ ਦੇ ਵਾਸਤੇ ਪੂਰੇ ਪੂਰੇ ਦੇਸ਼ ਦੇ ਵਿੱਚ ਬਹੁਤ ਉਤਸ਼ਾਹ ਤੇ ਬਹੁਤ ਪ੍ਰੇਮ ਹੈਗਾ, ਉਹਦੇ ਨਾਲ ਫਰਕ ਤਾਂ ਪੈ ਹੀ ਜਾਂਦਾ ਨਾ।
ਚਲੋ, ਤੁਹਾਡੇ ਸਾਬਕਾ ਲੀਡਰ ਦੀ ਗੱਲ ਕਰਦੀ ਹੈ ਜਿਹੜੇ ਇਸ ਵਕਤ congress ਦਾ ਹਿੱਸਾ ਹੈ, ਯਾਨੀ ਨਵਜੋਤ ਸਿੰਘ ਸਿੱਧੂ ਦੀ ਗੱਲ ਕਰ ਰਹੀ ਹੈ। ਹੁਣ ਇਹ ਵੀ ਕਿਆਸ ਰਾਈਆਂ ਹੈਗੀਆਂ ਨੇ ਕਿ ਨਵਜੋਤ ਸਿੰਘ ਸਿੱਧੂ ਦੀ ਵੀ ਘਰ ਵਾਪਸੀ ਹੋ ਸਕਦੀ ਹੈ BJP ਦੇ ਵਿੱਚ, ਕਿਉਂਕਿ congress ਦੇ ਵਿੱਚ ਇੱਕ ਧੜਾ ਜਿਹੜਾ ਸਿੱਧੂ ਦੇ ਖਿਲਾਫ ਖੜਾ ਹੁੰਦਾ ਹੋਇਆ ਨਜ਼ਰ ਆ ਰਿਹਾ।
ਸਾਨੂੰ ਇਹਦੇ ਬਾਰੇ 'ਚ ਕੋਈ ਇੰਡੀਕੇਸ਼ਨ ਨਹੀਂ ਹੈ, ਟੂ ਬੀ ਵੈਰੀ ਫਰੈਂਕ ਹੈ। ਤੁਸੀਂ ਮੈਨੂੰ ਪੁੱਛ ਰਹੇ ਹੋ, ਮੈਂ ਤੁਹਾਨੂੰ ਮੈਂ ਅੱਜ ਦੇਖੋ ਮੈਂ ਤੁਹਾਨੂੰ ਬੜੇ ਓਨੈਸਟਲੀ ਆਨਸਰਸ ਦੇ ਰਿਹਾ।
ਜੀ ਜੀ ਹੂੰ
ਸਾਡੀ ਸਾਡੀ ਪੰਜਾਬ ਵਿੰਗ ਦੇ ਵਿੱਚ Navjot Sidhu ਦੀ ਕੋਈ ਗੱਲ ਨਹੀਂ ਹੁੰਦੀ ਕੋਈ।
ਜੀ।
ਅਸੀਂ ਜਦੋਂ ਨਾਲ ਇਕੱਠੇ ਬਹਿੰਦੇ ਆ, ਸੀਨੀਅਰ ਜਿਹੜੇ ਬੰਦੇ ਹੈਗੇ ਆ, we have never spoken.
ਜੀ
ਕੋਈ ਇੱਥੇ ਕੋਈ ਹਲਚਲ ਨਹੀਂ ਹੈ ਕਿ ਬੜੀ ਕੋਈ ਐਕਸਾਈਟਮੈਂਟ ਹੈ ਕਿ Navjot Sidhu ਆ ਜਾਏ ਕਿ ਨਹੀਂ ਆਏ ਹੈ।
ਜੀ
ਸੋ ਮੇਰੇ ਹਿਸਾਬ ਦੇ ਨਾਲ ਤੇ Navjot Sidhu ਜੀ ਨੇ ਨਾ, ਉਹਨਾਂ ਨੇ ਆਪਣਾ ਜਿਹੜਾ ਪੋਲੀਟੀਕਲ ਕੈਰੀਅਰ ਹੈ ਉਹਦੇ ਉੱਤੇ ਆਪਣੀ ਹੀ ਕੰਟਰਡਿਕਸ਼ਨਸ ਦੇ ਨਾਲ ਕਾਫੀ ਦਬਾਅ ਪਾ ਲਿਆ ਹੈ। He was a good leader, honest ਆਦਮੀ ਨੇ, ਪਰ ਇਸ ਵੇਲੇ ਉਹਨਾਂ ਦਾ ਮੈਨੂੰ ਨਹੀਂ ਲੱਗਦਾ ਕਿ ਐਡਾ ਉਹਨਾਂ ਦੇ ਵਿੱਚ ਕੋਈ ਦਮ ਹੈਗਾ, ਤੇ ਨਾ ਹੀ ਮੈਨੂੰ ਲੱਗਦਾ ਕਿ ਉਹ ਹੁਣ congress ਛੱਡ ਕੇ ਇੱਧਰ ਆਣਾ ਜਾਣਗੇ। ਕਿਹੜੇ ਮੂੰਹ ਦੇ ਨਾਲ ਆਣਗੇ?
ਚਲੋ, ਵੱਡੀ ਗੱਲ ਆਖੀ ਹੈ ਇਹਨਾਂ ਨੇ, ਲੇਕਿਨ ਜਿਸ ਢੰਗ ਦੇ ਨਾਲ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆਏ ਨੇ ਕਿ BJP ਜਿਹੜੀ ਹੈ ਇਸ ਲੋਕ ਸਭਾ ਚੋਣਾਂ ਦੇ ਵਿੱਚ ਤੇਰਾਂ ਦੀ ਤੇਰਾਂ ਸੀਟਾਂ ਤੇ ਆਪਣੇ ਬਲਬੂਤੇ ਤੇ ਚੋਣ ਲੜਦੀ ਹੋਈ ਨਜ਼ਰ ਆਈ। ਹਾਲਾਂਕਿ ਓਵਰਆਲ ਸਰ ਦੇਸ਼ ਦੀ ਪੋਲਿਟਿਕਸ ਦੀ ਗੱਲ ਕਰੀਏ, ਇਸ ਵਾਰ ਕੀ ਨਾਰਾ ਦੇ ਕੇ ਜਾ ਰਹੇ ਹੋ, ਕਿੰਨੀਆਂ ਸੀਟਾਂ ਤੇ BJP ਦੀ ਜਿੱਤ ਹੁੰਦੀ ਨਜ਼ਰ ਆਊਗੀ?
ਚਾਰ ਸੌ।
ਚਾਰ ਸੌ, ਚਾਰ ਸੌ ਜਾਂ ਚਾਰ ਸੌ ਪਲੱਸ?
ਚਾਰ ਸੌ ਪਲੱਸ ਕਹਿ ਦੋ।
ਚਾਰ ਸੌ ਪਲੱਸ। ਚਲੋ ਚਾਰ
ਉਹ ਮੈਂ ਮੈਂ ਉਹ ਜ਼ਿਆਦਾ ਹੀ ਮੋਰਲ ਨਹੀਂ ਖਰਾਬ ਕਰਨਾ ਚਾਹੁੰਦਾ ਆਪੋਜੀਸ਼ਨ ਦਾ ਹੈ। I am being very conservative because ਜਿੱਦਾਂ ਮੈਂ ਤੁਹਾਨੂੰ ਕਿਹਾ, I want the opposition also to do something ਨਾ, ਨਹੀਂ ਤਾਂ ਉਹ ਛੱਡ ਹੀ ਛੱਡ ਕੇ ਬਹਿ ਜਾਣਗੇ, ਫਿਰ ਚੋਣਾਂ ਦਾ ਕੀ ਫਾਇਦਾ? ਅਸੀਂ ਇੱਦਾਂ ਇਹ ਕਿੱਦਾਂ ਕਰਾਂਗੇ ਇੰਟਰਵਿਊਜ਼ ਵਗੈਰਾ?
ਚਲੋ ਚਾਰ ਸੌ ਪਲੱਸ ਦਾ ਦਾਅਵਾ ਕੀਤਾ ਹੈ, ਵੇਖਣ ਵਾਲੀ ਗੱਲ ਰਹੇਗੀ ਦੇਸ਼ ਦੀ ਜਨਤਾ ਇਹਨਾਂ ਦੇ ਦਾਅਵੇ ਤੇ ਕਿਆ ਮੋਹਰ ਲਾਂਦੀ ਹੈ ਜਾਂ ਫਿਰ ਨਹੀਂ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।